ਯੋਜਨਾ ਦੇ ਤਹਿਤ ਭਾਰਤ ਸਰਕਾਰ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲ ਰਹੀਆਂ ਜਿੰਨੀਆਂ ਵੀ ਸਹੂਲਤਾਂ ਨੇ, ਉਸ ਤੋਂ ਸਫਾਈ ਨੂੰ ਲੈ ਕੇ ਸਰਵੇ ਕਰਾਉਂਦੀ ਹੈ, ਜਿਸ ਦੇ ਚਲਦੇ ਹਸਪਤਾਲਾਂ ਦੇ ਵਿੱਚ ਰੈਂਕਿੰਗ ਕੀਤੀ ਜਾ ਰਹੀ ਹੈ। ਹੁਣ ਇਸ ਵਾਰ ਦੇ ਗੁਰਦਾਸਪੁਰ ਦੇ ਜਿਹੜੇ ਸਿਵਲ ਹਸਪਤਾਲ ਨੇ, ਉਸ ਦੇ ਸਫਾਈ ਮਾਮਲੇ ਦੇ ਵਿੱਚ ਪਿਛੜ ਗਿਆ ਹੈ ਅਤੇ ਸੱਤਵਾਂ ਰੈਂਕ ਹਾਸਲ ਕੀਤਾ ਗਿਆ ਹੈ, ਕਿਉਂਕਿ ਹਸਪਤਾਲ ਦੀ ਸਫਾਈ ਵਿਵਸਥਾ ਜਿਹੜੀ ਹੈ ਉਹ ਠੀਕ ਤਰੀਕੇ ਦੇ ਨਾਲ ਨਹੀਂ ਚੱਲ ਰਹੀ, ਜਿਸ ਦੇ ਕਰਕੇ ਹਸਪਤਾਲ ਅਧਿਕਾਰੀਆਂ ਦੇ ਅਨੁਸਾਰ ਸਫਾਈ ਕਰਮਚਾਰੀਆਂ ਦੀ ਵੀ ਕਮੀ ਦੱਸੀ ਜਾ ਰਹੀ ਹੈ।
ਸੈਂਟਰ ਗਵਰਨਮੈਂਟ ਵੱਲੋਂ ਕਾਇਆਕਲਪ ਯੋਜਨਾ ਦੇ ਤਹਿਤ ਇੱਕ ਸਰਵੇ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਸੂਬੇ ਦੇ ਹਸਪਤਾਲਾਂ ਵਿੱਚ ਜਿਹੜੀਆਂ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ, ਉਹਨਾਂ ਬਾਰੇ ਰੈਂਕਿੰਗ ਕੀਤੀ ਜਾਂਦੀ ਹੈ। ਤੇ ਇਸ ਵਾਰ ਇਸ ਸਾਲ ਗੁਰਦਾਸਪੁਰ ਨੂੰ ਸੱਤਵਾਂ ਰੈਂਕ ਹਾਸਲ ਹੋਇਆ। ਹਾਲਾਂਕਿ ਗੁਰਦਾਸਪੁਰ ਨੂੰ ਪਿਛਲੇ ਸਾਲ ਵੀ ਸੱਤਵਾਂ ਰੈਂਕ ਹਾਸਲ ਹੋਇਆ ਸੀ, ਲੇਕਿਨ ਕੀ ਕਾਰਨ ਹੈ ਇਹਦਾ ਇੰਨੇ ਪਿਛੜਨ ਦਾ? ਇਹਦਾ ਕਾਰਨ ਜਾਣਨ ਲਈ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਵੇਲੇ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਹੀ ਖੜੇ ਹਾਂ। ਇਹ ਤਸਵੀਰਾਂ ਨੇ ਜਿੱਥੇ ਆਰਓ ਲੱਗੇ ਹੈ, ਵਾਟਰ ਕੂਲਰ ਲੱਗੇ, ਪੀਣ ਵਾਲੇ ਪਾਣੀ ਦੇ ਵਾਟਰ ਕੂਲਰ ਲੱਗੇ ਆ ਔਰ ਦੇਖ ਲਓ ਗੰਦਗੀ। ਇਹ ਜਿਹੜਾ ਸਰਵੇ ਕਰਵਾਇਆ ਜਾਂਦਾ ਹੈ, ਇਹ ਬੇਸਡ ਹੁੰਦਾ ਹੈ ਗੰਦਗੀ ਦੇ, ਮਰੀਜ਼ਾਂ ਨੂੰ ਮਿਲਣ ਵਾਲੀਆਂ ਸਿਹਤ ਸਹੂਲਤਾਂ ਦੇ ਔਰ ਡਾਕਟਰਾਂ ਦੇ ਵਿਵਹਾਰ ਦੇ, ਜਿਹੜਾ ਮਰੀਜ਼ਾਂ ਨਾਲ ਉਹ ਵਿਵਹਾਰ ਕਰਦੇ ਆ ਉਹਦੇ ਨਾਲ ਤਾਲੁਕ ਰੱਖਦਾ ਹੈ ਸਰਵੇ। ਔਰ ਪਿਛਲੇ ਸਾਲ ਵੀ ਹਾਲਾਂਕਿ ਗੁਰਦਾਸਪੁਰ ਦਾ ਸੱਤਵਾਂ ਰੈਂਕ ਸੀ, ਲੇਕਿਨ ਦੋ ਹਜ਼ਾਰ ਉੱਨੀ ਵੀਹ ਚ ਗੁਰਦਾਸਪੁਰ ਇਸ ਰੈਂਕਿੰਗ ਵਿੱਚ ਪਹਿਲੇ ਸਥਾਨ ਤੇ ਸੀ। ਜੀ ਹਾਂ, ਪਹਿਲੇ ਸਥਾਨ ਤੋਂ ਪਿਛੜ ਕੇ ਲਗਾਤਾਰ ਪਿਛੜਦਾ ਗਿਆ। ਦੋ ਹਜ਼ਾਰ ਵੀਹ ਇੱਕੀ ਚ ਚੌਥੇ ਸਥਾਨ ਤੇ ਆਇਆ, ਦੋ ਹਜ਼ਾਰ ਇੱਕੀ ਬਾਈ ਚ ਛੇਵੇਂ ਸਥਾਨ ਤੇ ਆਇਆ ਔਰ ਹੁਣ ਸੱਤਵੇਂ ਸਥਾਨ ਤੇ, ਲਗਾਤਾਰ ਦੋ ਸਾਲ ਤੋਂ ਸੱਤਵੇਂ ਸਥਾਨ ਤੇ ਗੁਰਦਾਸਪੁਰ ਹੈ। ਇਹਦਾ ਕਾਰਨ ਇਹ ਹੈ ਕਿ ਬਾਇਓ ਵੇਸਟੇਜ ਮਟੀਰੀਅਲ ਹੈ ਜਿਹੜਾ, ਉਹ ਸਾਂਭਣ ਦਾ ਕੋਈ ਖਾਸ ਇੱਥੇ ਸੰਸਾਧਨ ਨਹੀਂ ਹੈ। ਕੂੜਾ ਵੇਸਟੇਜ ਦਾ ਹਾਲਾਂਕਿ ਡੰਪ ਬਾਹਰ ਬਣਾਇਆ ਗਿਆ, ਲੇਕਿਨ ਕੂੜਾ ਵੇਸਟੇਜ ਦੀ ਸੰਭਾਲਣ ਦੀ ਕੋਈ ਤਕਨੀਕ ਨਹੀਂ ਹੈ ਇੱਥੇ। ਔਰ ਰਮਨ ਬਹਿਲ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦਾ ਏਰੀਆ ਹੋਣ ਦੇ ਕਾਰਨ ਗੁਰਦਾਸਪੁਰ ਦੇ ਸਿਵਲ ਹਸਪਤਾਲ ਨੂੰ ਕਾਫੀ ਆਧੁਨਿਕ ਸਹੂਲਤਾਂ ਵੀ ਮਿਲੀਆਂ। ਇੱਕ ਬਾਇਓ ਵਾਟਰ ਟ੍ਰੀਟਮੈਂਟ ਪਲਾਂਟ ਵੀ ਲਗਾਇਆ ਗਿਆ ਔਰ ਆਧੁਨਿਕ ਮਸ਼ੀਨਾਂ ਵੀ ਇੱਥੇ ਲੱਗ ਚੁੱਕੀ ਹੈ, ਲੇਕਿਨ ਫਿਰ ਵੀ ਇਸ ਨੂੰ ਸੱਤਵਾਂ ਰੈਂਕ ਮਿਲਿਆ ਹੈ। ਕਾਰਨ ਇਹ ਹੈ ਕਿ ਗੰਦਗੀ ਗੰਦਗੀ ਦੇ ਮਾਮਲੇ ਵਿੱਚ ਗੁਰਦਾਸਪੁਰ ਸਿਵਲ ਹਸਪਤਾਲ ਵਿੱਚ ਬੁਰਾ ਹਾਲ ਹੋਇਆ ਪਿਆ ਹੈ। ਲੇਕਿਨ ਜਦੋਂ ਇਸ ਬਾਰੇ ਅਧਿਕਾਰੀਆਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਅਧਿਕਾਰੀ ਕਹਿੰਦੇ ਆ ਕਿ ਇੱਥੇ ਕੰਸਟਰਕਸ਼ਨ ਚੱਲ ਰਹੀ ਹੈ, ਗੰਦਗੀ ਦਾ ਕਾਰਨ ਉਹ ਹੋ ਸਕਦਾ ਹੈ। ਦੂਸਰਾ ਕਾਰਨ ਸਫਾਈ ਕਰਮਚਾਰੀਆਂ ਦੀ ਕਮੀ ਵੀ ਹੋ ਸਕਦਾ ਹੈ। ਸਫਾਈ ਕਰਮਚਾਰੀਆਂ ਦੀ ਕਮੀ ਹੈ, ਇਸ ਕਰਕੇ ਪ੍ਰੋਪਰ ਤਰੀਕੇ ਨਾਲ ਸਫਾਈ ਨਹੀਂ ਹੋ, ਹੋ ਪਾਉਂਦੀ। ਲੇਕਿਨ ਗੁਰਦਾਸਪੁਰ ਲਗਾਤਾਰ ਰੈਂਕਿੰਗ ਵੀ ਪਿੱਛੇ ਹਟਿਆ ਤੇ ਇਹ ਸੋਚਣ ਵਾਲੀ ਗੱਲ ਜ਼ਰੂਰ ਹੈ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News.